ਲਾਓ, ਲਓ। ਆਇਓ ਨਾ ਵਿੱਚ। ਫਤਿਹ ਲਾਉਂਦੇ ਆ ਰੋਟੀ। ਉੱਤੇ ਗੈਸ ਤੇ ਪਾ ਦੇ।
ਨਹੀਂ ਪਤਾ ਗੈਸ ਗਰਮ ਹੋਣੀ। ਪਰ ਮੈਂ ਲਾਉਣੀ ਪਰਾਂ।
ਆਇਆ ਫਤਿਹ ਨੇ ਪਕਾਈ ਆ ਵੇ, ਪੱਕ ਗਈ ਫਤਿਹ ਦੀ ਨਿੱਕੀ ਜਿਹੀ ਰੋਟੀ। ਆਊਗਾ ਫਤਿਹ।
ਪਰੌਂਠੀ ਲਾ ਦਾਂ ਫਤਿਹ?
ਮੈਨੂੰ ਵੀ।
ਪਰਾਂ ਨੂੰ ਹੋ ਆ ਬੇਟਾ। ਚੱਲ।
ਨਵੀਂ ਪਰੌਂਠੀ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਪਰਾਂ ਹੋ, ਫਤਿਹ ਨੇ ਵਾਲ ਨਾ ਕੇ ਕਲਚਰ ਲਾਇਆ ਵਾ। ਤੇ ਰੋਟੀ ਹੋ ਗਈ ਸਾਡੀ ਬਹੁਤ ਜ਼ਿਆਦਾ ਲੇਟ। ਉਹ ਕੱਢੋ ਦਹੀਂ ਵਾਲਾ ਕੌਲਾ ਕੱਢੋ ਤੇ ਦਹੀਂ ਪਾ ਕੇ ਦੇਵਾਂ।
ਤੇ ਟਾਈਮ ਜਿਹੜਾ ਰੋਟੀ ਨੂੰ ਸਾਨੂੰ ਅੱਜ 12:30 ਕੁ ਦਾ ਟਾਈਮ ਜਿਹੜਾ ਹੋ ਗਿਆ ਸੀਗਾ। ਲਾਈਟ ਚਲ ਗਈ ਤੇ ਲਾਈਟ ਜਾਣ ਕਾਰਨ ਨਾ ਮਤਲਬ ਕੱਪੜੇ ਚੱਲ ਮੈਂ ਰਹਿਣ ਹੀ ਦਿੱਤੇ। ਫਿਰ ਵੀ ਝਾੜੂ ਪੋਚਾ ਕਰਕੇ ਬੱਚੇ ਨਵਾਏ, ਫਿਰ ਆਪ ਨਹਾਤੀ, ਲਾਈਟ ਤੇ ਹੈ ਨਹੀਂ, ਫਿਰ ਮੈਂ ਕਿਹਾ ਚੱਲ ਮੈਂ ਆਪ ਵੀ ਨਹਾ ਨੂਹ ਕੇ ਨਾ ਤੇ ਫਿਰ ਰੋਟੀ ਬਣਾਉਂਦੇ ਆ। ਤੇ ਇੱਥੇ ਬਸ ਆਪਾਂ ਰੋਟੀ ਜਿਹੜੀ ਬਣਾ ਲਈ ਤੇ ਰਾਤੀ ਬਣਾਈਆਂ ਸੀ ਘੀਆ ਤੋਰੀ, ਬੱਚੇ ਖਾਂਦੇ ਨਹੀਂ ਆ। ਤੇ ਇਹਨਾਂ ਨੂੰ ਫਿਰ ਮੈਂ ਦਹੀਂ ਦੇ ਨਾਲ ਪਰੌਂਠੀ ਲਾਤੀ ਸੀਗੀ ਲੂਣ ਵਾਲੀ, ਤੇ ਉਹ ਇਹਨਾਂ ਨੇ ਖਾ ਲਈ ਸੀਗੀ। ਲੂਣ ਵਾਲੀ ਪਰੌਂਠੀ ਮੰਗਦੇ ਪਏ ਸੀ। ਤੇ ਇੱਥੇ ਇੰਨਾ ਜ਼ਿਆਦਾ ਫਤਿਹ ਤੰਗ ਕਰਦਾ ਪਿਆ ਸੀ ਨਾ, ਫਤਿਹ ਕਹਿੰਦਾ ਸੀ, "ਮੰਮਾ, ਮੈਨੂੰ ਆਟਾ ਦੇ, ਮੈਂ ਖੁਦ ਰੋਟੀ ਪਕਾਉਣੀ ਹੈ।" ਤੇ ਇੱਕ ਮਾੜੀ ਜਿਹੀ ਪਹਿਲਾਂ ਸ਼ੁਰੂ ਫਤਿਹ ਨੇ ਕੀਤੀ ਸੀ ਕਿ ਮੈਂ ਤਵਾ ਰੱਖ ਕੇ ਸਾਰਾ ਕੁਝ ਤੇ ਮਤਲਬ ਮੈਂ ਕਿਹਾ ਚੱਲ ਠਹਿਰ ਕੇ ਲਾਹੁਣੀ ਆ, ਹੁਣ ਤੱਕ ਮੈਂ ਕੋਈ ਕੰਮ ਕਰਨ ਡਈ ਸੀ ਬਾਹਰ ਤੇ ਲਾਹੁਣੀ ਆ 2 ਮਿੰਟ ਤੱਕ। ਤੇ ਇਹ ਪਹਿਲਾਂ ਹੀ ਰਸੋਈ ਦੇ ਵਿੱਚ ਐਂਟਰੀ ਕਰ ਗਿਆ ਤੇ ਵੇਲ ਕੇ ਰੋਟੀਆਂ ਡਿਆ ਸੀ ਪਕਾਉਣ। ਤੇ ਕਹਿੰਦਾ, "ਮੰਮਾ, ਅੱਜ ਮੈਂ ਰੋਟੀਆਂ ਲਾਹੀਆਂ ਨਾ।" ਤੇ ਵਾਲ ਧੋ ਕੇ ਤੇ ਕਲਚਰ ਜਿਹਾ ਲਵਾ ਲੈਂਦਾ ਹੁੰਦਾ ਪਿੱਛੇ। ਵਾਲ ਇਹਦੇ ਕਰਲੀ ਆ ਤੇ ਹੈਗੇ ਚੱਲ ਅਜੇ ਛੋਟੇ, ਕਿਉਂਕਿ ਅਜੇ ਰੱਖੇ ਹੀ ਆ ਨਾ, ਕਿ ਜ਼ਿਆਦਾ ਨਹੀਂ ਆ। ਤੇ ਇੱਕ ਇੰਨੀ ਜ਼ਿਆਦਾ ਗਰਮੀ ਹੋਈ ਪਈ ਨਾ, ਅੱਜ ਇਹ ਐਤਵਾਰ ਦੀ ਵੀਡੀਓ ਆ, ਕੱਲ੍ਹ ਦੀ, ਸੰਡੇ ਦੀ। ਇੰਨੀ ਜ਼ਿਆਦਾ ਗਰਮੀ ਹੈ ਨਾ, ਬਹੁਤ ਜ਼ਿਆਦਾ। ਮੈਂ ਤੇ ਆਪ ਵਾਲ ਧੋ ਕੇ ਤੇ ਬਸ ਇਸ ਤਰ੍ਹਾਂ ਹੀ ਬੰਨੇ ਆ ਕਿ ਮਤਲਬ ਵਾਲ ਖੋਲ੍ਹਣ ਨੂੰ ਦਿਲ ਨਹੀਂ ਕਰਦਾ, ਪਸੀਨਾ ਉਹ ਮਤਲਬ ਗਿੱਲੇ ਵਾਲ ਸੁਕਾਉਣ ਨੂੰ ਕਿ ਇੰਨਾ ਔਖਾ ਜਿਹਾ ਲੱਗਦਾ ਵਾ। ਪਹਿਲਾਂ ਸਵੇਰੇ ਆਲੂ ਵਾਲੀਆਂ ਦਾ ਇਰਾਦਾ ਸੀਗਾ ਤੇ ਮੁੜ ਕੇ ਮਨਮੀਤ ਦੇ ਪਾਪਾ ਚੱਲ ਗਏ। ਜਦੋਂ ਘਰੇ ਹੋਈਏ ਨਾ ਸਾਰੇ ਜਣੇ, ਫਿਰ ਆਲੂ ਵਾਲੀ ਰੋਟੀ ਨੂੰ ਸਵਾਦ ਲੱਗਦੀ ਹੈ ਕਿ ਸਾਰੇ ਜਣੇ ਜਦੋਂ ਘਰੇ ਹੋਈਏ, ਇਸ ਤਰ੍ਹਾਂ ਨਹੀਂ ਮਤਲਬ ਕਿ ਫਿਰ ਬਸ ਮੈਂ ਘੀਆ ਤੋਰੀ ਨਾਲ ਖਾ ਲਈ, ਬੱਚਿਆਂ ਨੂੰ ਮੈਂ ਲਾਤੀਆਂ ਸੀ ਪਰੌਂਠੀਆਂ।
ਤੇ ਇੱਥੇ ਮੈਂ ਫਤਿਹ ਨੂੰ ਕਹਿੰਦੀ ਸੀ ਥੱਲੇ ਚੱਲ ਜਾ, ਥੱਲੇ ਬਹਿ ਜਾ, ਤੇ ਥੱਲੇ ਨਹੀਂ ਜਾਣ ਡਿਆ। ਤੇ ਮੈਨੂੰ ਟਿੱਕੀ ਜਿਹੀ ਪਕਾਈ ਫਿਰ ਨਿੱਕੀ ਜਿਹੀ ਰੋਟੀ ਇਹਨੇ, ਤੇ ਉਹ ਕਹਿੰਦੇ ਮੰਮਾ ਉੱਪਰ ਪਾ ਦਿਓ, ਆਵੇ ਮੈਂ ਪਾਤੀ ਆ ਨਾਲ।
ਆਹ ਵੇਖੋ ਮਨਮੀਤ ਫਤਿਹ ਪਏ ਅਜੇ, ਤੇ 1 ਕੁ ਵਜੇ ਸੁੱਤੇ ਸੀ ਇਹ। 12 ਕੁ ਵਜੇ ਦੇ ਅਸੀਂ ਰੋਟੀ ਖਾਧੀ, ਰੋਟੀ ਰੂਟੀ ਖਾ ਕੇ ਫਿਰ ਮੈਂ ਵੀ ਘੜੀ ਇਹਨਾਂ ਨੂੰ ਸਵਾ, ਪਹਿਲਾਂ ਮੈਂ ਕਿਹਾ ਕੰਮ ਕਰੀਏ, ਫਤਿਹ ਫੋਨ ਵੇਂਹਦਾ ਰਿਹਾ, ਕੰਮ ਨਹੀਂ ਕੀਤਾ ਸਕੂਲ ਦਾ, ਤੇ ਫਿਰ ਗਏ ਸੌਂ ਦੋਵੇਂ ਜਣੇ। ਮਨਮੀਤ ਨੇ ਖੋਲ੍ਹਿਆ ਸੀ ਵੈਸੇ ਬੈਗ, ਉਹ ਪਏ ਆ ਬੈਗ ਵੀ ਲਾਗੇ, ਤੇ ਫਿਰ ਲੜਦੇ ਲੁੜਦੇ ਸੌਂ ਗਏ। ਮੈਂ ਵੀ ਪਈ ਸੀ, ਮੇਰੇ ਤੋਂ ਫਿਰ ਫਤਿਹ ਨੇ 2:30 ਵਜੇ ਪਾਣੀ ਮੰਗਿਆ, ਮੈਂ ਇੱਕ ਘੰਟਾ ਪਈ ਸੀਗੀ। ਆ ਵੇਖੋ ਸੁੱਤੇ ਦੋਵੇਂ ਐ। ਤੇ ਇੱਥੇ ਟਾਈਮ ਜਿਹੜਾ 3:20 ਹੋ ਗਏ ਆ, 3:20 ਹੋ ਗਏ। ਤੇ ਮੈਂ ਪਾਪਾ ਇਹਨਾਂ ਦੇ ਨੂੰ ਉਡੀਕਣ ਡਈ, ਮੈਂ ਪਾਪਾ ਆਉਣ ਇਹਨਾਂ ਦੇ ਤੇ ਫਿਰ ਚਾਹ ਬਣਾਉਣੀ ਆ, ਤੇ ਨਾਲੇ ਇਹਨਾਂ ਨੂੰ ਠਾ ਠੂ ਕੇ ਸਿਰ ਵਾਹੁਣੀ ਆ ਇਹਨਾਂ ਦੇ। ਫਿਰ ਮੈਂ ਕੱਪੜੇ ਨਹੀਂ ਸਵੇਰੇ ਧੋਤੇ ਕਿਉਂਕਿ ਸਵੇਰੇ ਲਾਈਟ ਬੰਦ ਸੀਗੀ। ਫਿਰ ਹੁਣ ਮੈਂ ਲਾਈ ਆ ਮਸ਼ੀਨ, ਮਤਲਬ 2:30 ਵਜੇ ਉੱਠ ਕੇ, 3 ਕੁ ਵਜੇ ਲਾਈ ਆ ਮਸ਼ੀਨ। 2:30 ਵਜੇ ਉੱਠ ਕੇ ਦਵਾਈ ਦਵੂਈ ਖਾ ਕੇ ਤੇ 3 ਵਜੇ ਮੈਂ ਮਸ਼ੀਨ ਜਿਹੜੀ ਚਲਾਈ ਆ। ਹੁਣ ਮੈਂ ਕੱਪੜੇ ਧੋ ਲਾਂ ਤੇ ਫਿਰ ਇਹਨਾਂ ਨੂੰ ਉਠਾਉਣੀ ਆ, ਉਠਾ ਕੇ ਤੇ ਫਿਰ ਚਾਹ ਜਿਹੜੀ ਬਣਾਉਣੀ ਆ।
ਮੈਂ ਆ ਗਈ ਹਾਂ ਬਾਥਰੂਮ 'ਚ, ਕੱਪੜੇ ਮੇਰੇ ਮਤਲਬ ਹੋ ਗਏ ਆ ਸਪਿਨ ਤੇ ਕੁਝ ਉਹ ਮਤਲਬ ਧੁੱਪ ਗਏ ਆ ਪਰਲੀ ਸਾਈਡ ਤੋਂ, ਤੇ ਹੋਰ ਪਾਉਣੇ ਕੱਪੜੇ ਤੇ ਇੰਨੇ ਨਹੀਂ ਸੀ, ਪਰ ਫਿਰ ਵੀ ਹੁਣ ਰੋਜ਼ ਦੇ ਰੋਜ਼ ਤਿੰਨ ਤਿੰਨ ਸੂਟ ਤੇ ਬੱਚਿਆਂ ਦੇ ਹੋ ਜਾਂਦੇ ਜੀ। ਯੂਨੀਫਾਰਮ ਹੀ ਬੱਚਿਆਂ ਦੋਵਾਂ ਦੀ, ਇੱਕ ਇੱਕ ਸ਼ਨੀਵਾਰ ਨੂੰ ਜਿਹੜੀ ਪਾ ਕੇ ਸਕੂਲ ਗਏ ਸੀਗੇ, ਤੇ ਜਿਹੜੀ ਸ਼ੁੱਕਰਵਾਰ ਪਾਈ ਉਹ ਤੇ ਮੈਂ ਸ਼ੁੱਕਰਵਾਰ ਹੀ ਧੋ ਲਏ ਸੀਗੇ ਕੱਪੜੇ, ਤੇ ਸ਼ੁੱਕਰਵਾਰ ਵੀ ਸ਼ਾਮੀ ਧੋਤੇ ਤੇ ਸ਼ਨੀਵਾਰ ਨਹੀਂ ਧੋਤੇ, ਤੇ ਅੱਜ ਐਤਵਾਰ ਮੈਂ ਕੱਪੜੇ ਤੇ ਉਹ ਸਵੇਰੇ ਕੰਮ ਤੇ ਚੱਲ ਸਵੇਰੇ ਸਾਰਾ ਹੀ ਹੋ ਜਾਣਾ ਸੀ, ਬਟ ਉਹ ਲਾਈਟ ਨੂੰ ਬੰਦ, ਜਦੋਂ ਲਾਈਟ ਬੰਦ ਹੋ ਜਾਂਦੀ ਉਦੋਂ ਕੰਮ ਬੜਾ ਖਰਾਬ ਹੋ ਜਾਂਦਾ ਵਾ। ਉਦੋਂ ਤੇ ਇੰਨੀ ਜ਼ਿਆਦਾ ਧੁੱਪ, ਇੱਥੇ 3:30 ਦਾ ਟਾਈਮ ਆ, ਇੰਨੀ ਜ਼ਿਆਦਾ ਧੁੱਪ ਆ ਨਾ, ਬੜੀ ਜ਼ਿਆਦਾ, ਕਿਉਂਕਿ ਗਰਮੀ ਫੇਰ ਬੜੀ ਹੋਈ ਪਈ ਹੈ, ਸੇਕ ਬੜਾ ਬਾਹਰ, ਬੜੀ ਜ਼ਿਆਦਾ ਗਰਮੀ, ਹਵਾ ਹੁਵਾ ਨਹੀਂ ਵਗਦੀ, ਮਾੜੀ ਮੋਟੀ ਜਿਹੀ ਕਿਤੇ ਵਗਦੀ, ਰੁੱਖਾਂ ਰੱਖਾਂ ਥੱਲੇ ਖਲੋਈਏ, ਬਾਹਰ ਨਿਕਲ ਕੇ ਉਸ ਤਰ੍ਹਾਂ ਨਹੀਂ ਵਗਦੀ ਵੀ, ਧੁੱਪ ਹੀ ਬੜੀ ਹੋਈ ਪਈ। ਬਸ ਮੈਂ ਕੱਪੜੇ ਕੁੱਪੜੇ ਪਾ ਕੇ ਹਟੀ ਤੇ 3:45 ਤੱਕ ਮਨਮੀਤ ਦੇ ਪਾਪਾ ਵੀ ਆ ਗਏ। ਮੈਂ ਬੱਚਿਆਂ ਦੇ ਸਿਰ ਵਾਹੁਣ ਡਈ ਸੀਗੀ ਕੱਪੜੇ ਪਾ ਕੇ, ਤੇ ਉਸ ਤੋਂ ਬਾਅਦ ਬੱਚਿਆਂ ਦੋਵਾਂ ਦੇ ਸਿਰ ਵਾਹੇ, ਪਹਿਲਾਂ ਮਨਮੀਤ ਦਾ ਵਾਹਿਆ, ਫਿਰ ਫਤਿਹ ਦਾ ਵਾਹਿਆ। ਮਨਮੀਤ ਦਾ ਵਾਹ ਲਿਆ ਸੀ ਜਦੋਂ ਉਹਦੇ ਪਾਪਾ ਆਏ, 3:45 ਆਏ ਸੀਗੇ, ਤੇ ਇਹ ਕਹਿੰਦੇ ਕਿ ਬਾਬੇ ਬਕਾਲਾ ਸਾਹਿਬ ਚੱਲੀਏ, ਤੇ ਮਨਮੀਤ ਕਹਿੰਦੇ ਚਲੋ ਚੱਲ ਜਾਂਦੇ ਪਾਪਾ। ਤੇ ਮੈਂ ਇਹਨਾਂ ਨੂੰ ਡਈ ਹੋਮਵਰਕ ਕਰਾਉਣ, ਦੋਵਾਂ ਨੂੰ ਬਿਠਾਇਆ ਸੀਗਾ, ਤੇ ਮੈਂ ਇੱਥੇ ਫਤਿਹ ਨੂੰ ਤੇ ਮੀਤ ਨੂੰ ਕਹਿੰਦੀ ਪਹਿਲਾਂ ਕੰਮ ਕਰੋ, ਸਿਰ ਵਗਾ ਕੇ ਤੇ ਚਾਹ ਪਿਆਈ ਆ, ਸਿਰ ਵਾਹ ਕੇ ਚਾਹ ਬਣਾਈ, ਚਾਹ ਪਿਆ ਕੇ ਉਸ ਤੋਂ ਬਾਅਦ ਮੈਂ ਕਿਹਾ ਹੁਣ ਆਪਣੀਆਂ ਨਾ ਅੱਧਾ ਕੁ ਘੰਟਾ ਪੜ੍ਹੋ, ਇੱਕ ਕੁ ਘੰਟਾ ਉਸ ਤਰ੍ਹਾਂ ਮਤਲਬ ਲਾਇਆ ਸੀ ਇਹਨਾਂ ਨੇ। 5:30 ਫਿਰ ਅਸੀਂ ਮਤਲਬ ਗਏ ਤੇ ਮੈਂ ਕੱਪੜੇ ਹੀ ਪ੍ਰੈਸ ਮਾਰਨ ਵਾਲੇ ਜਿਹੜੇ ਧੋਤੇ ਸੀਗੇ ਸਵੇਰ ਕੱਲ੍ਹ ਪਰਸੋਂ ਇਹ ਸ਼ੁੱਕਰਵਾਰ, ਉਹ ਫਿਰ ਮੈਂ ਉਹਨਾਂ ਨੂੰ ਪ੍ਰੈਸ ਮਾਰੀ। ਦੋ ਤਿੰਨ ਸੂਟ ਹੀ ਵਿੱਚ ਮੰਮੀ ਤੇ ਪਾਪਾ ਦੇ ਪ੍ਰੈਸ ਕਰਨ ਵਾਲੇ, ਪਜਾਮੇ ਕੁੜਤੇ ਉਹ ਕੀਤੇ। ਮੈਂ ਸਾਰੇ ਕੱਪੜੇ ਫਿਰ ਤੈਅ ਲਾ ਕੇ ਰੱਖੇ। ਮੈਂ ਕਿਹਾ ਐਵੇਂ ਫਿਰ ਕੁਰਸੀ 'ਤੇ ਪਏ ਸੀ ਕਿ ਥੋੜ੍ਹੇ ਹੀ ਆ ਤੈਅ ਲਾਉਣ ਵਾਲੇ, ਜਦੋਂ ਜ਼ਿਆਦਾ ਹੋ ਜਾਂਦੇ ਉਦੋਂ ਨਹੀਂ ਦਿਲ ਕਰਦਾ, ਤੇ ਇਸ ਕਰਕੇ ਮੈਂ ਕਿਹਾ ਅੱਜ ਤੇ ਥੋੜ੍ਹੇ ਹੀ ਆ ਤੇ ਇਹਨਾਂ ਨੂੰ ਤੈਅ ਨਾਲ ਦੀ ਨਾਲ ਲਾ ਕੇ ਤੇ ਮੈਂ ਤੈਅ ਲਾਉਣ ਲੱਗ ਪਈ ਤੇ ਨਾਲ ਨਾਲ ਬੱਚੇ ਡੈ ਪਏ ਕੰਮ ਕਰਨ। ਤੇ ਬੱਚਿਆਂ ਨੇ ਜਦੋਂ ਕੰਮ ਕਰ ਲਿਆ ਤੇ ਫਿਰ ਬੱਚਿਆਂ ਨੂੰ ਨਵਾਇਆ, ਨਵਾ ਨਵੂ ਕੇ ਤੇ ਤਿਆਰ ਕਰਕੇ ਤੇ ਫਿਰ ਆਪਾਂ ਚੱਲ ਗਏ ਸੀਗੇ ਬਾਬਾ ਬਕਾਲਾ ਸਾਹਿਬ। ਕੱਪੜੇ 'ਚ ਨਾ ਸਿੱਲ ਰਹਿੰਦੀ, ਮੌਸਮ ਮਤਲਬ ਸਿੱਲਾ ਸਿੱਲਾ ਜਿਹਾ, ਸਮੈਲ ਜਿਹੀ ਆਉਣ ਲੱਗ ਪੈਂਦੀ ਜੇ ਕੱਪੜਾ ਨਾ ਧੁੱਪ 'ਚ ਸੁੱਕੇ ਤੇ ਸੁੱਕ ਜੇ ਤਾਂ ਵਧੀਆ ਸਮੈਲ ਜਿਹੀ ਹਟ ਜਾਂਦੀ, ਨਹੀਂ ਤੇ ਸਮੈਲ ਬਹੁਤ ਆਉਂਦੀ ਹੈ ਕੱਪੜੇ 'ਚ। ਤੇ ਧੁੱਪ ਬਹੁਤ ਜ਼ਰੂਰੀ ਹੁਣ ਹਰ ਇੱਕ ਚੀਜ਼ ਨੂੰ, ਸਲਾਬ ਸਲਾਬ ਜਿਹੀ ਹੋਈ ਪਈ ਆ। ਤੇ ਮਸ਼ੀਨ ਨੇ ਵੀ ਮਤਲਬ ਹਾਰਨ ਦੇ ਦਿੱਤਾ, ਉਹ ਦੂਸਰੇ ਕੱਪੜੇ ਵੀ ਧੁੱਪ ਗਏ। ਤੇ ਉਸ ਤੋਂ ਬਾਅਦ ਮੈਂ ਕੱਢ ਕੇ ਕੱਪੜੇ ਤੇ ਉਹ ਵੀ ਸਪਿਨਰ ਦੇ ਵਿੱਚ ਪਾਤੇ ਸੀਗੇ। ਕੱਪੜੇ ਹੈਗੇ ਬੜੇ ਸੀਗੇ, ਇੱਕ ਦਿਨ ਹੀ ਸਿਰਫ ਸੈਚਰਡੇ ਨੂੰ ਧੁੱਪੇ, ਸ਼ਨੀਵਾਰ ਨੂੰ, ਤੇ ਉਹਦਾ ਕਰਕੇ ਕਾਫੀ ਫਿਰ ਕੱਪੜੇ ਹੋ ਗਏ ਆ। ਤੇ ਨਵੇਂ ਆਉਂਦੇ ਨਾ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਸ਼ਾਮ ਨੂੰ ਚਲ ਗਏ ਸੀਗੇ ਬਾਬਾ ਬਕਾਲਾ ਸਾਹਿਬ 5:30 ਵਜੇ, ਤੇ ਉਹ ਵੀਡੀਓ ਮੈਂ ਨੈਕਸਟ ਵਲੌਗ 'ਚ ਮਤਲਬ ਥੋੜ੍ਹੀ ਜਿਹੀ ਬਣਾਈ ਬਾਬਾ ਜੀ ਦੀ, ਤੇ ਉਹ ਮੈਂ ਕਿਹਾ ਚੱਲ ਅਲੱਗ ਹੀ ਪਾ ਦੂੰਗੀ ਹੈ ਨਾ ਵਿੱਚ ਕੀ, ਤੇ ਨਾਲੇ ਵੀਡੀਓ ਥੋੜ੍ਹੀ ਲੰਬੀ ਹੋ ਜਾਣੀ, ਤੇ ਇਸ ਕਰਕੇ ਮੈਂ ਵਿੱਚ ਨਹੀਂ ਐਡ ਕੀਤੀ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਓਕੇ ਜੀ, ਬਾਏ।